ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਜਿਹੇ ਸੂਟ, ਪਾਰਟੀ ਵੇਅਰ ਸੂਟ ਹੈ ਜੀ। ਬਹੁਤ ਵਧੀਆ ਫੈਬਰਿਕ ਹੈ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ ਜੀ। ਪਹਿਲਾਂ ਸਭ ਤੋਂ ਸੂਟ ਚੈੱਕ ਕਰੋ ਜੀ, ਤੁਹਾਨੂੰ ਗ੍ਰੇਸ ਕਾਟਨ ਦਾ ਬਹੁਤ ਹੀ ਪਿਆਰਾ ਸੂਟ ਮਿਲੂਗਾ। ਬਿਲਕੁਲ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਬਹੁਤ ਸੋਹਣਾ ਘੇਰੇ ਤੇ ਬਹੁਤ ਸੋਹਣਾ ਥਰੈਡ ਵਰਕ ਹੋਇਆ ਵਾ, ਨਾਲ ਪਿਓਰ ਦਾ ਦੁਪੱਟਾ ਹੈ ਜੀ। ਸੂਟ ਦਾ ਪ੍ਰਾਈਸ ਹੈਗਾ ਹੈ ਜੀ 1450, 1450 ਸੂਟ ਦਾ ਪ੍ਰਾਈਸ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਕਾਲ ਕਰਕੇ ਤੁਸੀਂ ਸੂਟ ਬੁੱਕ ਕਰ ਸਕਦੇ ਆ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਸਕਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਤੁਸੀਂ ਕਰਨਾ ਕੀ ਹੈ ਜੀ, ਗੂਗਲ ਪੇ, ਪੇਟੀਐਮ ਕਰਨਾ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਇਹ ਮੇਰੀਆਂ ਭੈਣਾਂ ਦੀ ਡਿਮਾਂਡ ਤੇ ਵੀਡੀਓ ਲੈ ਕੇ ਆਂਦੀ ਹੈ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ। ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ। ਸੂਟ ਦੀ ਲੁੱਕ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਲੁੱਕ ਹੈ ਜੀ ਸੂਟ ਦੀ, ਬਹੁਤ ਜ਼ਿਆਦਾ ਸੋਹਣੀ। ਨਾਲ ਦੀ ਨਾਲ ਪਿੱਕਾਂ ਭੇਜ ਕੇ ਸੂਟ ਬੁੱਕ ਕਰੋ। ਸਾਰੇ ਸੂਟ 'ਚ ਤੁਹਾਨੂੰ ਥਰੈਡ ਵਰਕ ਮਿਲੂਗਾ ਜੀ। ਨਾਲ ਕਾਟਨ ਦਾ ਬਹੁਤ ਹੀ ਪਿਆਰਾ ਦੁਪੱਟਾ ਰੱਖਿਆ ਹੋਇਆ ਜੀ। ਦੁਪੱਟੇ ਤੇ ਵੀ ਤੁਹਾਨੂੰ ਥਰੈਡ ਵਰਕ ਮਿਲੂਗਾ ਜੀ, ਦੁਪੱਟੇ ਤੇ ਵੀ ਥਰੈਡ ਵਰਕ ਮਿਲੂਗਾ। ਸੂਟਾਂ ਦੇ ਕਲਰ ਇੰਨੇ ਪਿਆਰੇ ਆ ਜੀ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਚੈੱਕ ਕਰੋ ਜੀ, ਸੂਟ ਦੀ ਲੁੱਕ ਕਿੰਨੀ ਪਿਆਰੀ ਆ, ਕਲਰ ਇੰਨੇ ਪਿਆਰੇ ਆ। ਜੇ ਤੁਸੀਂ ਇਹ ਸੂਟ ਪਾਰਟੀ 'ਚ ਪਾਉਂਗੇ ਨਾ, ਨਾ ਤੁਹਾਨੂੰ ਗਰਮੀ ਲੱਗੂਗੀ, ਨਾਲੇ ਤੁਹਾਡੀ ਲੁੱਕ ਬਹੁਤ ਜ਼ਿਆਦਾ ਸੋਹਣੀ ਬਣੂਗੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਮਸਲੀਨ ਕਾਟਨ ਦਾ ਸੂਟ ਹੈ ਜੀ। ਮਸਲੀਨ ਕਾਟਨ ਦਾ ਹੀ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ। ਮਸਲੀਨ ਕਾਟਨ ਦਾ ਸੂਟ ਤੇ ਮਸਲੀਨ ਕਾਟਨ ਦਾ ਹੀ ਦੁਪੱਟਾ, ਬਹੁਤ ਸੋਹਣਾ। 2.5-2.5 ਮੀਟਰ ਦੇ ਦੁਪੱਟੇ ਆ ਜੀ। ਕੋਈ ਵੀ ਕਲਰ ਨਹੀਂ ਜਾਣਾ ਸੂਟ ਦਾ। ਵਧੀਆ ਕੁਆਲਿਟੀ ਦੀ ਕਾਟਨ ਲਾਈ ਵੀ ਹੈ ਜੀ, ਬਹੁਤ ਜ਼ਿਆਦਾ ਸੋਹਣੀ ਜਿਹੜੀ ਕਾਟਨ ਹੈ ਜੀ। ਕੋਈ ਇਹਦੇ ਦਾ ਕਲਰ ਨਹੀਂ ਜਾਣਾ, ਕੋਈ ਇਹਦੇ ਤੇ ਐਦਾਂ ਨਹੀਂ ਵੀ ਇਹਦਾ ਵਰਕ ਚੈੱਕ ਖਰਾਬ ਹੋਣਾ, ਕਿਉਂਕਿ ਵਰਕ ਅਸੀਂ ਖੁਦ ਕਰਵਾਇਆ ਹੋਇਆ ਜੀ। ਕੋਈ ਇਹ ਨਹੀਂ ਹੈ ਵੀ ਵਰਕ ਕਰੇ ਕਰਾਏ ਸੂਟ ਲਿਆ ਕੇ ਅੱਗੇ ਤੁਹਾਨੂੰ ਸੇਲ ਕਰਤੇ ਜੀ। ਵਰਕ ਅਸੀਂ ਖੁਦ ਕਰਵਾਇਆ ਹੋਇਆ ਜੀ। ਇਸ ਕਰਕੇ ਮੇਰੀਆਂ ਭੈਣਾਂ ਟੈਨਸ਼ਨ ਫਰੀ ਹੋ ਕੇ ਸੂਟ ਲਓ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ, ਕਿਉਂਕਿ ਗਰਮੀਆਂ 'ਚ ਵੀ ਲੋਕ ਵਿਆਹ ਕਰਦੇ ਆ। ਹੁਣ ਤਾਂ ਬਹੁਤ ਜ਼ਿਆਦਾ ਖੁਦ ਸਾਨੂੰ ਵੀ ਫੰਕਸ਼ਨ ਕਿੰਨੇ ਆਏ ਆ ਗਰਮੀ 'ਚ। ਇਸ ਕਰਕੇ ਜੀ ਸਾਰੀਆਂ ਭੈਣਾਂ ਸੋਹਣੇ ਸੋਹਣੇ ਸੂਟ ਪਾਓ ਤੇ ਕੂਲ ਕੂਲ ਜੇ ਸੂਟ ਹੈ, ਟੈਨਸ਼ਨ ਫਰੀ ਹੋ ਕੇ ਵਿਆਹ ਦੇਖੋ। ਹੈਵੀ ਸੂਟਾਂ 'ਚ ਜੀ ਨੀਚੇ ਲਾਈਨਿੰਗ ਲੱਗ ਜਾਂਦੀ ਆ, ਸਾਰਾ ਹੀ ਬੰਦਾ ਗਰਮੀ ਗਰਮੀ ਹੋਇਆ ਰਹਿੰਦਾ ਸਾਰੇ ਵਿਆਹ 'ਚ। ਅਗਲੇ ਸੂਟ ਚੈੱਕ ਕਰੋ ਜੀ, ਸਟਿਚਿੰਗ ਹੋਈ ਹੋਈ ਮਿਲੂਗੀ ਤੁਹਾਨੂੰ। ਸੂਟ ਹੈਗਾ ਜੀ ਬਹੁਤ ਹੀ ਵਧੀਆ। ਸੂਟ ਦੀ ਲੁੱਕ ਦੇਖੋ ਜੀ। ਕਈ ਮੇਰੀਆਂ ਭੈਣਾਂ ਰੈਡੀਮੇਡ ਪਾ ਕੇ ਹੀ ਖੁਸ਼ ਹੈ ਜੀ।
ਅਨਸਟਿਚ ਤੁਹਾਨੂੰ ਸ਼ਰਟ ਮਿਲੂਗੀ, ਥੋੜ੍ਹੀ ਜਿਹੀ ਤੁਹਾਨੂੰ ਇਹਦੀ ਫਿਟਿੰਗ ਕਰਵਾਉਣੀ ਪਊਗੀ। ਸੂਟ ਬਹੁਤ ਹੀ ਪਿਆਰਾ ਹੈ ਜੀ, ਬਸ ਫਿਟਿੰਗ ਕਰਾਓ ਤੇ ਸੂਟ ਪਾਓ। ਪਲਾਜੋ ਨਾਲ ਸਟਿਚ ਹੋਇਆ ਵਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1650। ਪਹਿਲਾਂ ਤਾਂ ਜੀ ਸੂਟਾਂ ਦੀ ਲੁੱਕ ਚੈੱਕ ਕਰਿਓ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ ਨਾਲ ਦੀ ਨਾਲ, ਕਿਉਂਕਿ ਸਿੰਗਲ ਸਿੰਗਲ ਪੀਸ ਹੈ ਜੀ, ਕੋਈ ਇਹ ਨਹੀਂ ਹੈ ਵੀ ਡਬਲ ਡਬਲ ਪੀਸ ਹੈ ਜਾਂ ਕੁਛ, ਕਿਉਂਕਿ ਅਸੀਂ ਖੁਦ ਤਿਆਰ ਕਰੇ ਵੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਭੇਜੀ ਜਾਓ ਜੀ, ਆਪਣੇ ਲਈ ਸੂਟ ਰਖਵਾਈ ਜਾਓ। ਬਹੁਤ ਹੀ ਪਿਆਰੇ ਸੂਟ ਹੈ ਔਰ ਬਿਲਕੁਲ ਅਲੱਗ ਲੁੱਕ ਦੇ ਸੂਟ ਲੈ ਕੇ ਆਉਂਦੇ ਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਸੂਟ, ਬਹੁਤ ਪਿਆਰਾ ਕਲਰ, ਦੁਪੱਟੇ ਦੇ ਕਿਆ ਕਹਿਣੇ, ਜਿਵੇਂ ਆਪਣੇ ਘਰ 'ਚ ਕੋਈ ਥੋੜ੍ਹਾ ਏਜ ਵਾਲਾ ਵੀ ਹੁੰਦਾ ਉਹ ਵੀ ਪਾ ਸਕਦਾ ਹੈ, ਗਰਲਿਸ਼ ਲੁੱਕ ਵੀ ਦੇ ਸਕਦੇ ਆ ਤੁਸੀਂ। ਪੈਂਟ ਪਲਾਜੋ ਬਣਾਓ, ਸਰਾਰਾ, ਜੋ ਤੁਹਾਡਾ ਮਨ ਕਰੇ ਤੁਸੀਂ ਉਹ ਬਣਾ ਸਕਦੇ ਆ ਜੀ। ਬਹੁਤ ਹੀ ਪਿਆਰਾ ਸੂਟਾਂ ਦਾ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸੋਹਣਾ, ਨਾ ਤੁਹਾਨੂੰ ਇਹਦੇ ਵਿੱਚ ਗਰਮੀ ਲੱਗਣੀ ਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਇਸ ਕਰਕੇ ਨਾਲ ਦੀ ਨਾਲ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੂਟ ਰਖਾਓ ਜੀ। ਕਈ ਮੇਰੀਆਂ ਭੈਣਾਂ ਦੇ ਪਾਰਸਲ ਲੇਟ ਹੋ ਜਾਂਦੇ ਆ ਜੀ, ਤੁਸੀਂ ਟੈਨਸ਼ਨ ਨਾ ਕਰਿਆ ਕਰੋ, ਜੇ ਮੇਰੇ ਕੋਲ ਤੁਹਾਡੀ ਪੇਮੈਂਟ ਆਈ ਵੀ ਆ ਤਾਂ ਤੁਹਾਡਾ ਪਾਰਸਲ ਪਹੁੰਚੂਗਾ ਹੀ ਪਹੁੰਚੂਗਾ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਬਲਿਊ ਕਲਰ ਦਾ ਸੂਟ, ਬਲਿਊ ਕਲਰ ਦੀ ਨਾਲ ਬਾਟਮ, ਦੁਪੱਟਾ ਰੱਖਿਆ ਨਾਲ ਆਫ ਵਾਈਟ। ਦੁਪੱਟੇ ਨੂੰ, ਸੂਟ ਨੂੰ ਤੁਹਾਨੂੰ ਕੁਛ ਵੀ ਕਰਵਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਆਪਣੇ ਟੇਲਰ ਨੂੰ ਦਿਓ ਤੇ ਸਟਿਚ ਕਰਾਓ ਤੇ ਪਾਓ। ਬਹੁਤ ਹੀ ਪਿਆਰਾ ਜਿਹਾ ਸੂਟ। ਸੂਟ ਦਾ ਪ੍ਰਾਈਸ ਹੈਗਾ ਹੈ ਜੀ 1400 ਰੁਪਈਆ। 1400 ਰੁਪਏ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਸੂਟ ਮਿਲ ਜਾਣਾ ਜੀ। ਤੁਸੀਂ ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 1400 ਰੁਪਈਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਪਿਓਰ ਕਾਟਨ ਦਾ ਸੂਟ ਤੇ ਕਾਟਨ ਦਾ ਹੀ ਨਾਲ ਦੁਪੱਟਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 800 ਰੁਪਈਆ। 800 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਰਖਵਾ ਸਕਦੇ ਆ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਹੈ ਜੀ, ਜੇ ਤੁਹਾਨੂੰ ਨਹੀਂ ਸਮਝ ਆਉਂਦਾ, ਸੂਟ ਪਿੱਕ ਭੇਜਣੀ ਨਹੀਂ ਆਉਂਦੀ, ਤਾਂ ਸੂਟਾਂ ਤੇ ਨਾ ਨੰਬਰ ਲਾਏ ਵੇ ਆ ਜੀ, ਤੁਸੀਂ ਫੋਨ ਕਰਕੇ ਸੂਟ ਦਾ ਨੰਬਰ ਨੋਟ ਕਰ ਲਓ, ਫੋਨ ਕਰਕੇ ਤੁਸੀਂ ਮੇਰੇ ਤੋਂ ਸੂਟ ਰਖਵਾ ਸਕਦੇ ਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਇਹ ਤੁਹਾਨੂੰ ਪਿਓਰ ਕਾਟਨ ਦੀ ਸ਼ਰਟ ਮਿਲੂਗੀ। ਨੈਕ ਤੇ ਬਹੁਤ ਹੀ ਪਿਆਰਾ ਕੰਮ ਹੋਇਆ ਵਾ ਜੀ, ਨੈਕ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਵਾ ਜੀ। ਦੁਪੱਟਾ ਤੁਹਾਨੂੰ ਕਾਟਨ ਦਾ ਮਿਲੂਗਾ, 2.5 ਮੀਟਰ, 2.5 ਮੀਟਰ ਦਾ ਕਾਟਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ 1450 ਰੁਪਈਆ। 1450 ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ ਵਿਦ ਸ਼ਿਪਿੰਗ। ਕੋਈ ਸ਼ਿਪਿੰਗ ਤੁਹਾਨੂੰ ਅਲੱਗ ਤੋਂ ਨਹੀਂ ਲਈ ਜਾਊਗੀ ਜੀ, ਵਿਦ ਸ਼ਿਪਿੰਗ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਨਾਲ ਦੀ ਨਾਲ ਪਿੱਕਾਂ ਭੇਜੀ ਜਾਓ ਤੇ ਆਪਣੇ ਸੂਟ ਰਖਾਈ ਜਾਓ ਜੀ। ਬਹੁਤ ਸੋਹਣੇ cool cool suit, colour contrast check ਕਰੋ ਜੀ ਕਿੰਨੇ ਪਿਆਰੇ ਆ, ਬਹੁਤ ਪਿਆਰਾ ਨੈਕ ਤੇ ਵਰਕ ਕਰਿਆ ਵਾ।
ਤੁਸੀਂ ਇਹਦੀ ਪੈਂਟ ਪਲਾਜੋ ਬਣਾਓ, ਸਰਾਰਾ ਬਣਾਓ, ਬਹੁਤ ਹੀ ਸੋਹਣੀ ਲੁੱਕ ਆਉਣੀ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਖਾਦੀ ਦਾ ਸੂਟ ਦਾ ਫੈਬਰਿਕ ਹੈ, ਖਾਦੀ ਸਿਲਕ ਦਾ ਹੀ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ ਨੈਕ ਤੇ ਵਰਕ ਹੋਇਆ ਵਾ, ਚੈੱਕ ਕਰੋ ਜੀ, ਵਰਕ ਬਹੁਤ ਹੀ ਜ਼ਿਆਦਾ ਸੋਹਣਾ। ਨੈਕ ਚੈੱਕ ਕਰੋ ਕਿੰਨਾ ਪਿਆਰਾ ਬਣਿਆ ਵਾ। ਨਾਲ ਤੁਹਾਨੂੰ ਪਲੇਨ ਬਾਟਮ ਮਿਲੂਗੀ, ਦੁਪੱਟਾ ਤੁਹਾਨੂੰ ਬਹੁਤ ਹੀ ਡਿਜ਼ਾਈਨਰ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ 1600 ਰੁਪਈਆ। 1600 ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ, ਵਿਦ ਸ਼ਿਪਿੰਗ ਜੀ। ਕੋਈ ਸ਼ਿਪਿੰਗ ਤੁਹਾਤੋਂ ਅਲੱਗ ਤੋਂ ਨਹੀਂ ਲਈ ਜਾਊਗੀ ਜੀ, ਵਿਦ ਸ਼ਿਪਿੰਗ। ਕਲਰ ਚੈੱਕ ਕਰੀ ਜਾਓ ਜੀ, ਕਿੰਨੇ ਪਿਆਰੇ ਆ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਹੈ ਜੀ ਸੂਟਾਂ ਦੇ। ਗਰਮੀਆਂ ਦੇ ਹਿਸਾਬ ਨਾਲ ਸੂਟ ਲੈ ਕੇ ਆਉਂਦੇ ਆ ਜੀ। ਨਾਲ ਦੀ ਨਾਲ ਸੂਟ ਬੁੱਕ ਕਰੋ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਬਹੁਤ ਹੀ ਪਿਆਰੇ ਪਿਆਰੇ ਸੂਟ ਹੁੰਦੇ ਆ ਜੀ। ਅਗਲੇ ਸੂਟ ਚੈੱਕ ਕਰੋ ਜੀ, ਪਿਓਰ ਕਾਟਨ ਜਾਰਾ ਬ੍ਰਾਂਡ ਦਾ ਸੂਟ ਹੈ ਜੀ। ਸੂਟ ਦੀ ਲੁੱਕ ਚੈੱਕ ਕਰੋ ਕਿੰਨੀ ਪਿਆਰੀ ਆ। ਦੁਪੱਟੇ ਦੇ ਕਿਆ ਕਹਿਣੇ, ਤੁਸੀਂ ਵਿਆਹਾਂ ਸ਼ਾਦੀ ਨੂੰ ਜਿੱਦਾਂ ਮਰਜ਼ੀ ਇਹ ਸੂਟ ਪਾਓ, ਐਦਾਂ ਦੀ ਲੁੱਕ ਨਹੀਂ ਹੈ ਸੂਟਾਂ ਦੀ ਵੀ ਇੱਕ ਕਾਟਨ ਦੀ ਲੁੱਕ ਹੈ। ਬਹੁਤ ਸੋਹਣੀ ਪਾਰਟੀ ਵੇਅਰ ਲੁੱਕ ਲੈ ਕੇ ਆਂਦੀ ਹੈ। ਦੇਖੋ ਜੀ, ਜਿਵੇਂ ਦੀ ਗਰਮੀ ਆ ਐਵੇਂ ਦੇ ਸੂਟ ਵੇਅਰ ਕਰੇ ਹੀ ਸੋਹਣੇ ਲੱਗਦੇ ਆ। ਬਾਕੀ ਤਾਂ ਦੇਖੋ ਜੀ, ਟੇਸਟ ਸਭ ਦਾ ਅਲੱਗ-ਅਲੱਗ ਹੈ, ਪਰ ਜਿਵੇਂ ਦੀ ਗਰਮੀ ਆ ਉਵੇਂ ਸੀਜ਼ਨ ਦੇ ਹਿਸਾਬ ਨਾਲ ਆਪਾਂ ਕੱਪੜਾ ਪਾਈਏ ਤਾਂ ਜ਼ਿਆਦਾ ਬੈਸਟ। ਸੂਟ ਦਾ ਪ੍ਰਾਈਜ਼ ਹੈਗਾ ਜੀ 1600 ਰੁਪਈਆ। 1600 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਨਾਲ ਦੀ ਨਾਲ ਹੀ ਤੇ ਪਿੱਕਾਂ ਪਾਈ ਜਾਓ ਤੇ ਆਪਣਾ ਸੋਹਣੇ ਸੋਹਣੇ ਸੂਟ ਰਖਵਾਈ ਜਾਓ ਜੀ। ਤੁਸੀਂ ਟੈਨਸ਼ਨ ਫਰੀ ਹੋ ਕੇ ਸੂਟ ਮੰਗਾਇਆ ਕਰੋ। ਜੇ ਤੁਹਾਡੀ ਪੇਮੈਂਟ ਮੇਰੇ ਕੋਲ ਆ ਗਈ ਜੀ ਤਾਂ ਸੂਟ ਤੁਹਾਡਾ ਪਹੁੰਚੂਗਾ ਹੀ ਪਹੁੰਚੂਗਾ। ਬਾਈ ਦ ਵੇ ਕੋਈ ਗੱਲ ਹੁੰਦੀ ਆ, ਤੁਹਾਡਾ ਸੂਟ ਨਹੀਂ ਪਹੁੰਚਦਾ ਤਾਂ ਤੁਹਾਡੀ ਪੇਮੈਂਟ ਉਸੇ ਤਰ੍ਹਾਂ ਵਾਪਸ ਕਰੀ ਜਾਊਗੀ ਜੀ। ਤੁਸੀਂ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ ਹੈਗੀ ਵੀ ਸਾਡਾ ਸੂਟ ਨਹੀਂ ਆਇਆ। ਦੇਖੋ ਜੀ, 8 ਦਿਨ ਅਸੀਂ ਕਹਿ ਕੇ ਚੱਲਦੇ ਆ, 10 ਦਿਨ ਵੀ ਲੱਗ ਸਕਦੇ ਆ, 11 ਦਿਨ ਵੀ ਲੱਗ ਜਾਂਦੇ ਆ। ਇਸ ਕਰਕੇ ਵੇਟ ਕਰਿਆ ਜੀ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ। ਇੱਕ ਜ਼ਰੂਰੀ ਗੱਲ ਜੀ, ਕਈ ਮੇਰੀਆਂ ਭੈਣਾਂ ਨਾ 4 ਦਿਨ ਬਾਅਦ ਕਾਲ ਕਰਦੀਆਂ ਕਿ ਸਾਡਾ ਸੂਟ ਨਹੀਂ ਪਹੁੰਚਿਆ। ਤੁਸੀਂ ਆਪ ਸਿਆਣੇ ਆ ਜੀ, ਅੱਜ ਮੈਂ ਪਾਰਸਲ ਕਰਿਆ, ਕੱਲ੍ਹ ਨੂੰ ਸੂਟ ਅੱਗੇ ਮਤਲਬ ਲੈ ਕੇ ਜਾਣਾ। ਹੁਣ ਇਹ ਹੋ ਸਕਦਾ ਵੀ 5 ਦਿਨ ਵੀ ਲੱਗ ਸਕਦੇ ਆ, ਹਫ਼ਤੇ ਵਿੱਚ ਵੀ ਪਹੁੰਚ ਸਕਦਾ। ਕਈ ਵਾਰ ਜੀ ਛੁੱਟੀਆਂ ਪੈ ਗਈਆਂ, 1-2 ਦਿਨ ਹੋਰ ਵੀ ਲੱਗ ਸਕਦੇ ਆ ਜੀ। ਨਾਲ ਦੀ ਨਾਲ ਬੁੱਕ ਕਰੋ ਆਪਣੇ ਸੂਟ, ਟੈਨਸ਼ਨ ਫਰੀ ਹੋ ਕੇ ਬੁੱਕ ਕਰਿਆ ਕਰੋ ਜੀ। ਕੋਈ ਤੁਸੀਂ ਐਦਾਂ ਨਹੀਂ ਸੋਚਣਾ ਵੀ ਸਾਡੇ ਪੈਸੇ ਮਰ ਜਾਣਗੇ ਜੀ। ਸਾਡੀ ਰੋਪੜ ਵਿੱਚ ਦੁਕਾਨ ਹੈ। ਕਈ ਲੋਕ ਸੋਚਦੇ ਆ ਵੀ ਔਨਲਾਈਨ ਕੱਪੜੇ ਦਾ ਕੰਮ ਹੈ, ਫੇਸ ਨਹੀਂ ਦਿਖਾਉਂਦੇ, ਪਤਾ ਨਹੀਂ ਕਿੱਦਾਂ ਦਾ ਕੰਮ ਹੋਊਗਾ ਜੀ। ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਇੱਕ ਰੋਪੜ ਵਿੱਚ ਸਾਡੀ ਦੁਕਾਨ ਹੈ। ਕੋਈ ਮੇਰੇ ਨੇੜੇ ਤੇੜੇ ਤੇ ਵੀ ਮੈਨੂੰ ਭੈਣ ਦੇਖਦੀ ਆ ਤਾਂ ਜ਼ਰੂਰ ਆ ਕੇ ਤੁਸੀਂ ਬੇਸ਼ੱਕ ਮਿਲ ਸਕਦੇ ਆ ਜੀ। ਹਰਗੋਬਿੰਦ ਨਗਰ ਰੋਪੜ, Simran butique ਦੇ ਨਾਮ ਤੇ ਮੇਰਾ ਬੁਟੀਕ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਚੱਲ ਰਿਹਾ, ਇਹਦੇ ਤੇ ਤੁਸੀਂ ਜਦ ਮਰਜ਼ੀ ਮੈਨੂੰ ਕਾਲ ਕਰ ਸਕਦੇ ਆ ਜੀ।
ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਲੂ ਕਲਰ ਦਾ ਬਹੁਤ ਹੀ ਪਿਆਰਾ ਜਾਰਾ ਬ੍ਰਾਂਡ ਦਾ ਸੂਟ ਹੈ ਜੀ। ਸੂਟ ਹੈਗਾ ਜੀ ਬਹੁਤ ਜ਼ਿਆਦਾ ਸੋਹਣਾ। ਸੂਟ ਦੀ ਨੈਕ ਤੇ ਵਰਕ ਚੈੱਕ ਕਰੋ, ਦੁਪੱਟਾ ਬਹੁਤ ਡਿਜ਼ਾਈਨਰ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 1450 ਰੁਪਈਆ, 1450 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੈ, ਇਸੀ ਤੇ ਤੁਸੀਂ ਨਾਲ ਦੀ ਨਾਲ ਪਿੱਕਾਂ ਪਾਓ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਸੂਟ ਦੀ ਲੁੱਕ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਫਰੋਜ਼ੀ ਕਲਰ ਦਾ ਸੂਟ ਹੈ ਜੀ। ਬਹੁਤ ਸੋਹਣਾ ਘੇਰੇ ਤੇ ਵਰਕ ਹੋਇਆ ਹੋਇਆ ਜੀ, ਘੇਰੇ ਤੇ ਵਰਕ ਹੋਇਆ, ਦੁਪੱਟਾ ਨਾਲ ਬਹੁਤ ਡਿਜ਼ਾਈਨਰ ਕੱਟ ਵਰਕ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1550 ਰੁਪਈਆ। 1550 ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ, ਵਿਦ ਸ਼ਿਪਿੰਗ। ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ, with shipping. Colour chart check ਕਰੋ। ਅੱਜ ਦੇ ਸੂਟ ਖਾਸ ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਗਰਮੀਆਂ ਵਿੱਚ ਵਿਆਹ ਆ ਰਹੇ ਆ ਜਾਂ ਵਿਆਹ ਚੱਲ ਰਹੇ ਆ ਜਾਂ ਵਿਆਹ ਮਈ, ਜੂਨ, ਜੁਲਾਈ ਤੱਕ ਚੱਲਣੇ ਆ ਜੀ। ਸੂਟ ਤੁਸੀਂ ਟੈਨਸ਼ਨ ਫਰੀ ਹੋ ਕੇ ਖਰੀਦੋ। ਬਹੁਤ ਹੀ ਪਿਆਰੇ ਜਿਹੇ ਸੂਟ ਹੈ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ। ਜੇ ਤੁਸੀਂ ਸੂਟਾਂ ਦੀ ਸਟਿਚਿੰਗ ਵੀ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਆਪਣਾ ਸਾਨੂੰ ਨਾਪ ਸੈਂਡ ਕਰੋ, ਅਸੀਂ ਸੂਟ ਸਟਿਚ ਕਰਕੇ ਤੁਹਾਡੇ ਘਰ ਤੱਕ ਪਹੁੰਚਾ ਦੂੰਗੇ ਜੀ। ਇੱਕ ਵਾਰ ਜ਼ਰੂਰ ਮੇਰੀਆਂ ਭੈਣਾਂ ਸਟਿਚਿੰਗ ਲਈ ਵੀ ਦੇਖਿਓ ਟਰਾਈ ਕਰਕੇ, ਹੋ ਸਕਦਾ ਤੁਹਾਨੂੰ ਸਟਿਚਿੰਗ ਵੀ ਪਸੰਦ ਆ ਜਾਵੇ। ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਆ, ਪਰ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸ ਕਰਕੇ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਸੋਹਣੇ ਸੋਹਣੇ ਸੂਟ ਖਰੀਦਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਸ਼ੇਅਰ ਵੀ ਕਰੋ ਆਪਣੀ ਫਰੈਂਡ ਸਰਕਲ 'ਚ, ਆਪਣੇ ਰਿਸ਼ਤੇਦਾਰਾਂ 'ਚ। ਬਹੁਤ ਹੀ ਪਿਆਰੇ ਪਿਆਰੇ ਸੂਟ ਬਹੁਤ ਘੱਟ ਰੇਟ ਵਿੱਚ ਖੁਦ ਵਰਕ ਕਰਵਾ ਕੇ ਤੁਹਾਡੇ ਲਈ ਲੈ ਕੇ ਆਉਂਦੇ ਆ ਜੀ। ਬਹੁਤ ਇਹ ਧਿਆਨ ਰੱਖਿਆ ਜਾਂਦਾ। ਕਈ ਮੇਰੀਆਂ ਭੈਣਾਂ ਕਹਿੰਦੀਆਂ ਵੀ ਸਾਡੀ ਹਾਈਟ ਲੰਬੀ ਆ, ਸੂਟ ਦਾ ਸਾਡਾ ਬਣ ਜੂਗਾ ਜੀ? ਦੇਖੋ ਜੀ, 42, 43, 44, 45, ਜਿੱਥੇ ਤੱਕ ਮਰਜ਼ੀ ਤੁਸੀਂ ਸੂਟ ਬਣਾਓ, ਸੂਟਾਂ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਉਂਦੀ ਆ, ਕਿਉਂਕਿ ਸਾਡੀ ਬੁਟੀਕ ਹੈ ਜੀ, ਆਲਮੋਸਟ 50% ਲੋਕ ਮੇਰੇ ਤੋਂ ਹੀ ਸ਼ੋਪਿੰਗ ਕਰਕੇ ਮੇਰੇ ਤੋਂ ਹੀ ਸਿਲਾਉਂਦੇ ਆ। ਇਸ ਕਰਕੇ ਜੀ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ ਸਟੀਚਿੰਗ ਲਈ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ, ਕੋਈ ਲਾਈਨਿੰਗ ਦੀ ਸੂਟਾਂ ਵਿੱਚ ਨੀਡ ਨਹੀਂ ਹੈਗੀ। ਬਹੁਤ ਕੋਸ਼ਿਸ਼ ਤੋਂ ਬਾਅਦ ਤੁਹਾਡੇ ਲਈ ਇੱਦਾਂ ਦੇ ਸੂਟ ਲੈ ਕੇ ਆਉਂਦੇ ਹਾਂ ਕਿ ਪਾਰਟੀ ਵੇਅਰ ਵੀ ਲੱਗਣ ਅਤੇ ਸੂਟਾਂ ਦੀ ਲੁੱਕ ਵੀ ਬਹੁਤ ਜ਼ਿਆਦਾ ਪਿਆਰੀ ਆਵੇ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੇ ਨੰਬਰ 'ਤੇ ਤੁਸੀਂ ਪਿੱਕਾਂ ਭੇਜ ਸਕਦੇ ਆ, ਇਸੇ ਨੰਬਰ 'ਤੇ ਤੁਸੀਂ ਸਾਨੂੰ ਕਾਲ ਕਰਕੇ ਸਾਡੇ ਨਾਲ ਗੱਲ ਵੀ ਕਰ ਸਕਦੇ ਆ ਜੀ। ਤੁਸੀਂ ਆਪਣਾ ਸਿਰਫ ਐਡਰੈਸ ਸਹੀ ਸੈਂਡ ਕਰਨਾ ਜੀ, ਇਹ ਨਹੀਂ ਹੈ ਵੀ ਐਡਰੈਸ ਤੁਹਾਡਾ ਗਲਤ ਹੋਵੇ। ਫਿਰ ਵੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਵਾਪਸ ਸੂਟ ਮੇਰੇ ਕੋਲ ਆ ਜਾਂਦਾ। ਪਰ ਤੁਸੀਂ ਇਹ ਨਹੀਂ ਸੋਚਣਾ ਵੀ ਔਨਲਾਈਨ ਕੰਮ ਹੈ, ਪਤਾ ਨਹੀਂ ਸੂਟ ਪਹੁੰਚੂਗਾ ਜੀ ਨਹੀਂ। ਹੁੰਦਾ ਜੀ, ਬਹੁਤ ਵਾਰ ਸਾਡੇ ਨਾਲ ਵੀ ਹੋਇਆ, ਅਸੀਂ ਵੀ ਇਹੋ ਜਿਹੇ ਖਾਧੇ ਆ ਜੀ। ਲੋਕ ਕਹਿੰਦੇ ਕੁਛ ਹੈ, ਕਰਦੇ ਕੁਛ ਹੈ।
ਇਸ ਕਰਕੇ ਤੁਸੀਂ ਟਰਸਟ ਕਰੋ ਸਾਡੇ ਤੇ, ਜਿਹੜਾ ਕੁਛ ਅਸੀਂ ਤੁਹਾਨੂੰ ਫੋਨ 'ਚ ਦਿਖਾਉਂਗੇ ਉਹੀ ਸੂਟ ਤੁਹਾਡੇ ਤੱਕ ਪਹੁੰਚੂਗਾ ਜੀ। ਬਹੁਤ ਹੀ ਪਿਆਰੇ ਵਾਈਟ ਸੂਟ ਹੈ ਜੀ, ਨਾਲ ਕਲਰਫੁੱਲ ਦੁਪੱਟੇ ਰੱਖੇ ਹੋਏ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1450 ਰੁਪਈਆ, 1450 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਵਾਈਟ ਸੂਟ ਹੈ, ਨਾਲ ਕਲਰਫੁੱਲ ਬਾਟਮ ਰੱਖੀ ਆ ਤੇ ਨਾਲ ਕਲਰਫੁੱਲ ਇਹ ਦੁਪੱਟਾ ਰੱਖਿਆ ਜੀ। ਸੂਟਾਂ ਦੀ ਲੁੱਕ ਬਹੁਤ ਪਿਆਰੀ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਸਾਡੇ ਨਾਲ ਗੱਲ ਵੀ ਕਰ ਸਕਦੇ ਆ। ਬਹੁਤ ਮੇਰੀਆਂ ਭੈਣਾਂ ਸਪੋਰਟ ਕਰ ਰਹੀਆਂ, ਐਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ, ਅਸੀਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲਿਆਉਂਦੇ ਰਹੇ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਦੁਪੱਟੇ ਦੇਖੋ ਕਿੰਨੇ ਡਿਜ਼ਾਈਨਰ ਹੈ। ਬਹੁਤ ਹੀ ਪਿਆਰੇ ਸੂਟ ਲੈ ਕੇ ਆਨੇ ਜੀ। ਮਸਲੀਨ ਦਾ ਸੂਟ ਤੁਹਾਨੂੰ, ਮਸਲੀਨ cotton ਦਾ ਤੁਹਾਨੂੰ ਦੁਪੱਟਾ ਮਿਲੂਗਾ। ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਪਿਆਰੀ ਆ। ਇੱਕ ਗੱਲ ਖਾਸ ਹੋਰ ਜੀ, ਇਹ ਵੀ ਮਸਲੀਨ ਦੇ ਸੂਟ ਹੈ ਜੀ। ਦੁਬਾਰਾ ਤੁਸੀਂ ਸੋਚੋਗੇ ਦੁਬਾਰਾ ਸੂਟ ਆ ਗਏ, ਨਹੀਂ ਜੀ, ਇਹ ਅਸੀਂ ਖੁਦ ਤੁਹਾਨੂੰ ਵੀ ਇੱਕ ਵਾਰ ਤੁਸੀਂ ਚੰਗੀ ਤਰ੍ਹਾਂ ਸੂਟ ਦੇਖ ਲਓ। ਕਈ ਮੇਰੀਆਂ ਭੈਣਾਂ ਨੂੰ ਵੀਡੀਓ ਪਿੱਛੇ ਨਹੀਂ ਕਰਨੀ ਆਉਂਦੀ, ਇਸ ਕਰਕੇ ਜੀ ਇਹ ਮਸਲੀਨ ਦੇ ਸੂਟ ਹੈ। ਮਸਲੀਨ ਐਦਾਂ ਦਾ ਫੈਬਰਿਕ ਹੈ ਜੀ ਜਿਹੜਾ ਤੁਸੀਂ ਗਰਮੀ 'ਚ ਵੀ ਵੇਅਰ ਕਰ ਸਕਦੇ ਆ ਤੇ ਸਰਦੀ 'ਚ ਵੀ। ਔਰ ਇਹਨਾਂ ਦੀ ਪ੍ਰਿੰਟਿੰਗ ਔਰ ਡਿਜ਼ਾਈਨਿੰਗ ਇੰਨੀ ਪਿਆਰੀ ਆ, ਕਿਆ ਕਹਿਣੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਉਹ ਕਲਰ ਤੁਸੀਂ ਬਾਏ ਕਰ ਸਕਦੇ ਆ ਜੀ। ਜਿਹੜੀ ਦੁਪੱਟਿਆਂ ਦੀ ਲੁੱਕ ਹੈ, ਉਹ ਬਹੁਤ ਸਰਦਾਰੀ ਲੁੱਕ ਦਿੰਦੀ ਹੈ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਦਾ ਇਹ ਟੇਸਟ ਹੈ, ਉਹ ਖੁੱਲ੍ਹੇ ਡੁੱਲੇ ਦੁਪੱਟੇ ਲੈਣਾ ਚਾਹੁੰਦੀਆਂ, ਖਾਸ ਤੌਰ ਤੇ ਸਾਡੇ ਪੰਜਾਬ ਵਿੱਚ ਜਿਹੜੀਆਂ ਪੰਜਾਬਣਾਂ, ਪਿਓਰ ਪੰਜਾਬਣਾਂ, ਪੂਰੇ ਖੁੱਲ੍ਹੇ ਡੁੱਲੇ ਸਰਦਾਰੀ ਦੁਪੱਟੇ ਲੈਣਾ ਪਸੰਦ ਕਰਦੀਆਂ। ਟੈਨਸ਼ਨ ਫਰੀ ਹੋ ਕੇ ਤੁਸੀਂ ਇਹ ਸੂਟ ਬੁੱਕ ਕਰੋ, 202% ਇਹ ਤੁਹਾਨੂੰ ਸੂਟ ਪਸੰਦ ਆਊਗਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਯੈਲੋ ਕਲਰ ਦਾ ਸੂਟ ਚੈੱਕ ਕਰੋ, ਕਿੰਨਾ ਜ਼ਿਆਦਾ ਸੋਹਣਾ ਹੈ। ਮਸਲੀਨ cotton ਦਾ ਸੂਟ ਹੈ, ਨਾਲ ਦੁਪੱਟੇ ਦੇ ਕਿਆ ਕਹਿਣੇ, ਦੁਪੱਟਾ ਬਹੁਤ ਡਿਜ਼ਾਈਨਰ ਹੈ। ਇਹਨੂੰ ਮਹਿਰੂਨ ਕਲਰ ਦੀ ਪਾਈਪਿੰਗ ਲੈਸ, ਛੋਟੀ ਛੋਟੀ ਜਿਹੜੀ cotton ਦੀ ਲੈਸ ਚੱਲੀ ਵੀ ਅੱਜ ਕੱਲ੍ਹ, ਉਹ ਲਵਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦੇ ਦਿਓ, ਵਿਆਹ ਵਿੱਚ ਤੁਹਾਡੀ ਅਲੱਗ ਹੀ ਲੁੱਕ ਹੋਊਗੀ ਜੀ। Thank you so much video ਨੂੰ ਪਿਆਰ।